ਸਾਡੀ ਕਮਿਊਨਿਟੀ ਦੇ ਵਿੱਚ ਇਸ ਵੇਲੇ ਇੱਕ ਉੱਘੇ ਵਕੀਲ ਰੂਹੀ ਕੁਮਾਰ ਜੀ ਹਾਜ਼ਰ ਹੋ ਚੁੱਕੇ ਨੇ। ਮੈਡਮ ਰੂਹੀ ਜੀ, welcome to Bassi show ਦੇ ਵਿੱਚ ਤੁਹਾਡਾ ਸਵਾਗਤ ਹੈ।
Thank you ਜੀ, thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ and uh, thank you uh, Bassi ji for having me on the show. It's an honor.
Thank you so much. ਅਸੀਂ ਜਾਣਨਾ ਚਾਹੁੰਦੇ ਹਾਂ ਤੁਹਾਡੀ ਪ੍ਰੈਕਟਿਸ ਬਾਰੇ ਕਿ ਇੱਕ ਜਿਹੜਾ ਵਕੀਲ ਹੈ, ਜਿਹਨੇ ਵਕਾਲਤ ਕੀਤੀ ਆ, ਉਹ ਬਹੁਤ ਸਾਰੀਆਂ ਪ੍ਰੋਬਲਮਸ ਲੋਕਾਂ ਦੀਆਂ, ਜਾਣੇ ਅਣਜਾਣੇ ਹੋਈ ਗਲਤੀ ਜਿਹੜੀ ਹੈ, ਉਹਦੇ ਸੰਬੰਧ ਵਿੱਚ ਤੁਸੀਂ ਜੋ ਕਾਨੂੰਨ ਦੇ ਮੁਤਾਬਕ ਮਦਦ ਕਰਦੇ ਆ, ਤੁਹਾਡੀਆਂ ਸੇਵਾਵਾਂ ਜਿਹੜੀਆਂ ਨੇ ਉਹਦੇ ਬਾਰੇ ਅਸੀਂ ਜਾਣਕਾਰੀ ਲੈਣੀ ਚਾਹਾਂਗੇ। ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੀ ਪ੍ਰੈਕਟਿਸ ਜਿਹੜੀ ਹੈ, ਤੁਹਾਡਾ ਆਫਿਸ ਜਿਹੜਾ ਹੈ, ਉਹ ਕਿਹੜੀ ਲੋਕੇਸ਼ਨ ਤੇ ਹੈ?
ਹਾਂਜੀ, ਸੋ ਸਾਡਾ ਆਫਿਸ ਹੈਗਾ ਕੈਨੇਡੀ ਐਂਡ ਕਲੈਰੈਂਸ ਤੇ BRAMPTON ਦੇ ਵਿੱਚ। ਅਹ, ਅਸੀਂ ਮੇਜਰ ਇੰਟਰਸੈਕਸ਼ਨ ਕਹਿੰਦੇ ਆ ਤੇ ਕੈਨੇਡੀ ਐਂਡ ਕੁਈਨ ਪੈਂਦੀ ਹੈ। Address is one forty-five Clarence Street, Unit twenty-two, Tim Hortons Plaza 'ਚ।
ਆਈ ਸੀ। ਰੂਹੀ ਕੁਮਾਰ ਜੀ, ਤੁਹਾਡੀਆਂ ਜਿਹੜੀਆਂ ਸੇਵਾਵਾਂ ਨੇ, ਤੁਸੀਂ ਐਕਸਪਰਟ, ਜਿਵੇਂ ਕ੍ਰਿਮੀਨਲ, ਕਈ ਵਾਰੀ ਕੋਈ ਬੰਦਾ ਕ੍ਰਾਈਮ ਕਰ ਲੈਂਦਾ, ਕ੍ਰਾਈਮ ਕਈ ਕਿਸਮ ਦਾ ਹੈ, ਹਾਂਜੀ, ਔਰ ਰੀਅਲ ਸਟੇਟ ਦੇ ਸੰਬੰਧ ਵਿੱਚ ਅਤੇ ਬਿਜ਼ਨਸ ਸਟੇਟ ਅਤੇ ਫੈਮਿਲੀ ਦੀਆਂ ਸੇਵਾਵਾਂ, ਜਾਣੀ ਕਿ ਡਿਵੋਰਸ ਕੇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਜਿਨ੍ਹਾਂ ਫੈਮਿਲੀ ਦਾ ਡਿਵੋਰਸ ਹੁੰਦਾ ਜਾਂ ਫਿਰ ਕਈ ਵਾਰ ਬੱਚੇ ਦੀ ਕਸਟਡੀ ਦਾ ਕੋਈ ਡਿਸਪਿਊਟ ਹੁੰਦਾ ਔਰ ਜਾਂ ਫਿਰ ਕੋਈ ਹੋਰ ਇਸ਼ੂ ਹੁੰਦਾ ਫੈਮਿਲੀ ਦਾ ਔਰ ਘਰ ਦਾ ਕੋਈ ਫੈਮਿਲੀ ਹਸਬੈਂਡ ਵਾਈਫ ਦਾ ਕੋਈ ਝਗੜਾ ਹੋ ਗਿਆ, ਇਹੋ ਜਿਹੀਆਂ ਸੇਵਾਵਾਂ ਜਿਹੜੀਆਂ ਨੇ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ। ਸੋ ਇੱਥੇ ਦੇ ਲਾਜ਼ ਹੁੰਦੇ ਹੈਗੇ, ਰਾਈਟਸ ਹੁੰਦੇ ਹੈਗੇ, ਹਰ ਕਿਸੇ ਨੂੰ it's very important ਉਹਨਾਂ ਨੂੰ ਆਪਣੇ ਰਾਈਟ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ। ਐਂਡ ਸਾਡਾ ਆਫਿਸ ਇਹ ਏਰੀਆਜ਼ 'ਚ ਕਰਦਾ, ਫੈਮਿਲੀ ਦੇ ਜਦੋਂ ਅਸੀਂ ਗੱਲ ਕਰਦੇ ਆ, ਚਾਈਲਡ ਸਪੋਰਟ ਦੀ, ਕਸਟਡੀ ਦੀ, ਸਪਾਊਸਲ ਸਪੋਰਟ ਦੀ, ਪ੍ਰਾਪਰਟੀ ਡਿਵੀਜ਼ਨ, ਕੋਈ ਵੀ ਤਰ੍ਹਾਂ ਦੇ ਲੈਟਸ ਸੇ ਐਗਰੀਮੈਂਟਸ ਹੁੰਦੇ ਹੈਗੇ। um, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਦੇਖਦੇ ਹੈਗੇ ਕਿ there are some common law couples um, ਜੋ ਵਿਆਹ ਨਹੀਂ ਕਰਾਉਂਦੇ, ਬਟ ਉਹ ਫਿਰ ਵੀ ਉਹਨਾਂ ਦੇ ਐਸੈਟਸ ਹੁੰਦੇ ਹੈਗੇ ਅਹ, ਜਿਨ੍ਹਾਂ ਨੂੰ ਉਹ ਪ੍ਰੋਟੈਕਟ ਕਰਨਾ ਚਾਹੁੰਦੇ ਹੈਗੇ। ਸੋ ਉਹਨਾਂ ਦੇ ਲਈ ਕੋਹੈਬਿਟੇਸ਼ਨ ਅਗਰੀਮੈਂਟਸ ਹੁੰਦੇ ਹੈ। um, ਅਸੀਂ ਸੁਣਦੇ ਹੈਗੇ ਅੱਜ ਕੱਲ੍ਹ ਪ੍ਰੀਨਪ ਜਿਨ੍ਹਾਂ ਨੂੰ ਕਹਿੰਦੇ ਹੈਗੇ ਪ੍ਰੀਨਪਚੁਅਲ ਅਗਰੀਮੈਂਟਸ, ਮੈਰਿਜ ਕੰਟਰੈਕਟਸ, ਅਸੀਂ ਉਹ ਵੀ ਡਰਾਫਟ ਕਰਦੇ ਆ। um, ਸੋ ਇਹ ਸਾਰੀ ਜਿੰਨੀ ਵੀ ਸਰਵਿਸਿਜ਼ ਹੈ ਅਸੀਂ ਆਫਰ ਕਰਦੇ ਆ in in the family context. ਉਸ ਦੇ ਨਾਲ ਅਸੀਂ ਕ੍ਰਿਮੀਨਲ ਦੀ ਵੀ ਕਰਦੇ ਆ, ਜਿੱਦਾਂ utter threats, assault, bail hearings ਹੁੰਦੀ ਹੈਗੀ, ਥੈਫਟ ਅੰਡਰ five thousand, um, ਜਿੰਨੇ ਵੀ ਸਮਰੀ ਆਫੈਂਸਸ ਜਿਨ੍ਹਾਂ ਨੂੰ ਕਹਿੰਦੇ ਆ, ਅਸੀਂ ਉਹ ਵੀ ਡੀਲ ਕਰਦੇ ਆ। ਬਿਜ਼ਨਸ ਲਾਅ ਦੀ ਐਗਰੀਮੈਂਟਸ ਹੁੰਦੇ ਆ, ਉਹ ਡਰਾਫਟ ਕਰਦੇ ਆ। ਰੀਅਲ ਸਟੇਟ ਦੇ ਵਿੱਚ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਪਰਚੇਸਸ ਹੁੰਦੀ ਹੈਗੀ, ਸੇਲ ਹੁੰਦੀ ਹੈ, ਰੀਫਾਈਨੈਂਸ ਹੁੰਦੀ ਹੈ, ਉਹ ਉਹਦੀ ਵੀ ਅਸੀਂ ਹੈਲਪ ਕਰ ਕਰ ਸਕਦੇ ਆ। ਐਂਡ ਐਸਟੇਟ ਦੇ ਵਿੱਚ ਐਸਟੇਟ ਟਰਸਟੀ ਜਾਂ ਪ੍ਰੋਬੇਟ ਐਪਲੀਕੇਸ਼ਨ ਸਬਮਿਟ ਹੁੰਦੀ ਹੈ ਵਿਦ will, without will, ਉਹ ਸਾਰੀ ਚੀਜ਼ਾਂ ਹੁੰਦੀ ਹੈਗੀ, power of attorneys and drafting of will. So ਸਾਰਾ ਕੁਝ ਅਸੀਂ, it's a one stop shop for all the legal help.
ਅੱਛਾ, ਇਹ ਇੱਕ ਦੋ ਸਵਾਲ ਨੇ ਜਿਹੜੇ ਜਾਣਨਾ ਚਾਹੁੰਦੇ ਆ। ਤੁਹਾਡੀ ਜਿਹੜੀ ਪ੍ਰਾਪਰਟੀ ਆ, ਉਹਦੇ ਉੱਪਰ ਕਈ ਵਾਰੀ ਤੁਸੀਂ ਸਾਰਾ ਘਰ ਪੇਡ ਆਫ ਕਰ ਦਿੰਦੇ ਹੋ, ਹਾਂਜੀ। ਕੁਝ ਲੋਕ ਐਸੇ ਮਤਲਬ ਸ਼ਰਾਰਤੀ ਮਾਈਂਡਡ ਨੇ, ਕਈ ਵਾਰੀ ਵਕੀਲ ਵੀ ਚਾਰਜ ਹੋਏ ਨੇ, ਗਲਤ ਗਾਈਡ ਕਰਦੇ ਨੇ। ਟਾਈਟਲ ਇੰਸ਼ੋਰੈਂਸ ਤੁਸੀਂ ਕਿਸ ਨੂੰ ਕਹਿੰਦੇ ਹੋ ਤੇ ਟਾਈਟਲ ਇੰਸ਼ੋਰੈਂਸ ਤੁਹਾਡੀ ਪ੍ਰਾਪਰਟੀ ਤੇ ਰਜਿਸਟਰ ਹੋਣੀ ਕਿੰਨੀ ਕੁ ਜ਼ਰੂਰੀ ਹੈ ਅਤੇ ਘਰ ਜਿਹੜਾ ਹੈ ਟੋਟਲੀ ਪੇਡ ਆਫ ਕਰਨਾ ਇਹ ਕਿੰਨਾ ਕੁ ਸੇਫ ਹੈ, ਔਰ ਜਾ ਕੇ ਉਹਦੇ ਉੱਪਰ ਹਜ਼ਾਰ ਜਾਂ ਪੰਜ ਸੌ ਜਾਂ ਦੋ ਤਿੰਨ ਹਜ਼ਾਰ ਦੀ ਮੌਰਗੇਜ ਜਾਂ ਫਿਰ ਲਾਈਨ ਆਫ ਕ੍ਰੈਡਿਟ ਜਿਹੜੀ ਹੈ ਹੋਣੀ ਚਾਹੀਦੀ ਹੈ ਤਾਂ ਕਿ ਤੁਹਾਡੇ ਪ੍ਰਾਪਰਟੀ ਦੇ ਅਗੇਂਸਟ ਕੋਈ ਪੈਸਾ ਨਾ ਲੈ ਸਕੇ। ਕਈ ਵਾਰੀ ਇਹੋ ਜਿਹੇ ਕੇਸਸ ਆਏ ਨੇ ਕਿ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ ਜਾਂ ਫਿਰ ਓਲਡ ਹੋਏ ਹੁੰਦੇ ਨੇ, ਉਹਨਾਂ ਨੇ ਪ੍ਰਾਪਰਟੀਆਂ ਤੇ ਲੋਕ ਕਰਜ਼ਾ ਚੁੱਕ ਕੇ ਲੈ ਜਾਂਦੇ ਨੇ ਤੇ ਕਈਆਂ ਨੇ ਘਰ ਵੀ ਨਾਲ ਵਾਲੇ। ਇਹ ਇਹ ਕਿਵੇਂ ਕਿਸ ਤਰ੍ਹਾਂ ਤੁਸੀਂ ਸੇਫ ਰੱਖਦੇ ਹੋ ਲੋਕਾਂ ਨੂੰ, ਕੀ ਅਵੇਅਰਨੈਸ ਦੇਣੀ ਚਾਹੁੰਦੇ ਹੋ?
ਸੋ ਸਾਡੇ ਆਫਿਸ 'ਚ ਲਾਇਰ ਵੀ ਹੈਗੇ ਰੀਅਲ ਸਟੇਟ ਦੇ, ਜੋ ਐਡਵਾਈਸ ਇਸ ਮੈਟਰ ਤੇ ਰਿਗਾਰਡਿੰਗ ਦੇ ਸਕਦੇ ਆ। ਐਂਡ ਇੱਦਾਂ ਕੇਸਿਸ ਅਸੀਂ ਸੁਣਿਆ ਵੀ ਹੈਗਾ, ਕਿੰਨੀ ਵਾਰੀ ਹੁੰਦਾ ਹੈਗਾ। ਸੋ it's very important ਕਿ ਜੋ ਵੀ ਮੋਰਗੇਜਸ ਹੈ, ਜੋ ਵੀ ਕੁਝ ਵੀ ਲੀਗਲ ਇਨਸਟਰੂਮੈਂਟਸ ਹੈਗੇ, ਉਹ ਪ੍ਰੋਪਰਲੀ ਰਜਿਸਟਰਡ ਹੋਏ ਹੈਗੇ with a lawyer who knows what they're doing. So ਉਹ ਸਾਰੀ ਚੀਜ਼ਾਂ, it's very important ਕਿ going to the right person uh, who knows how to do it. And ਸਾਡੇ ਆਫਿਸ 'ਚ ਰੀਅਲ ਸਟੇਟ ਲਾਇਰ ਹੈਗੇ ਜੋ ਇਸ ਚੀਜ਼ ਨੂੰ ਹੈਲਪ ਕਰ ਸਕਦੇ ਆ, ਸੋ that ਕੋਈ ਵੀ ਤਰ੍ਹਾਂ ਦੀ ਐਦਾਂ ਦਾ ਇਸ਼ੂ ਕਦੀ ਨਾ ਆਏ। ਹਾਂਜੀ।
ਅੱਛਾ, ਜਿਹੜੇ ਕਈ ਵਾਰੀ ਮਤਲਬ ਇੱਕ ਹੋਰ ਸਵਾਲ ਹੈ, ਜਿਹੜੇ ਪੇਰੈਂਟਸ ਨੇ ਉਹ ਆਪਣੇ ਬੱਚੇ ਦੀ ਸ਼ਾਦੀ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਕੀ ਹੈ ਕਿ ਲੋਕ ਕਈ ਵਾਰੀ ਸ਼ਾਦੀ ਕਰਾ ਕੇ ਇੰਡੀਆ ਤੋਂ ਆਉਂਦੇ ਨੇ ਜਾਂ ਫਿਰ ਬੱਚੇ ਸ਼ਾਦੀ ਇੱਥੇ ਆਪਣੀ ਮਰਜ਼ੀ ਨਾਲ ਲਵ ਮੈਰਿਜ ਕਰ ਲੈਂਦੇ ਨੇ, ਤਾਂ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੁੰਦੀ ਹੈ, ਕਈ ਵਾਰੀ ਪੇਰੈਂਟਸ ਨੇ ਬੱਚੇ ਨਾਂ ਕਰਾਈ ਹੁੰਦੀ ਹੈ, ਤਾਂ ਜਦੋਂ ਤੁਹਾਡੀ ਤੁਹਾਡੀ ਸ਼ਾਦੀ ਹੋ ਜਾਂਦੀ ਹੈ ਤਾਂ ਉਹ ਫਿਰ ਵਾਈਫ ਜਿਹੜੀ ਹੈ ਭਾਵੇਂ ਦੋ ਦਿਨ ਰਹਿੰਦੀ ਹੈ, ਚਾਹੇ ਉਹ ਕੁਝ ਘੰਟੇ ਰਹਿੰਦੀ ਹੈ ਜਾਂ ਫਿਰ ਮਹੀਨਾ ਰਹਿੰਦੀ ਹੈ, ਤਾਂ ਉਹ ਫਿਰ ਉਸ ਪ੍ਰਾਪਰਟੀ ਦਾ ਅੱਧਾ ਹਿੱਸਾ ਲੈ ਜਾਂਦੀ ਹੈ।
ਹਮ ਹਮ
ਤਾਂ ਇਹ ਤੋਂ ਮਤਲਬ ਬਚਣ ਦੇ ਵਾਸਤੇ ਆਪਾਂ ਜਿਵੇਂ ਗੱਲ ਕੀਤੀ ਪ੍ਰੀ ਨੈਪਚੁਅਲ ਐਗਰੀਮੈਂਟ, ਉਹ ਪ੍ਰੀ ਨੈਪਚੁਅਲ ਐਗਰੀਮੈਂਟ ਹੈ ਕੀ ਤੇ ਕਿਉਂ ਕਰਾਉਣਾ ਜ਼ਰੂਰੀ ਹੈ ਸ਼ਾਦੀ ਕਰਾਉਣ ਤੋਂ ਪਹਿਲਾਂ?
ਹਾਂਜੀ BASSI ਜੀ, this is a very good question. So prenuptial, ਜਿਸ ਨੂੰ ਅਸੀਂ ਇੱਥੇ ਓਨਟਾਰੀਓ 'ਚ ਮੈਰਿਜ ਕੰਟਰੈਕਟ ਕਹਿੰਦੇ ਹੈਗੇ, it is exactly for this situation ਕਿ ਕੱਲ ਨੂੰ ਤੁਸੀਂ ਆਪਣੀ ਹਾਰਡ ਵਰਕ ਦੇ ਨਾਲ, ਆਪਣੀ ਹਾਰਡ ਅਰਨ ਮਨੀ ਦੇ ਨਾਲ ਪ੍ਰਾਪਰਟੀਆਂ ਬਣਾਉਂਦੇ ਹੋ, ਇਨਵੈਸਟਮੈਂਟ ਪ੍ਰਾਪਰਟੀਆਂ ਜਾਂ ਜੋ ਵੀ ਬੈਂਕ ਅਕਾਊਂਟ 'ਚ ਪੈਸੇ ਰੱਖਦੇ ਹੋ, ਪੈਨਸ਼ਨ ਕ੍ਰੀਏਟ ਕਰਦੇ ਹੋ, ਇਨਵੈਸਟਮੈਂਟ ਅਕਾਊਂਟਸ ਕ੍ਰੀਏਟ ਕਰਦੇ ਹੋ, ਸੋ ਉਹ ਸਾਰੇ ਅਕਾਊਂਟਸ ਨੂੰ ਪ੍ਰੋਟੈਕਟ ਕਰਨ ਲਈ ਅਗਰੀਮੈਂਟ ਡਰਾਫਟ ਕਰੀ ਜਾਂਦਾ ਹੈ, ਸੋ that ਕੋਈ ਵੀ ਤਰ੍ਹਾਂ ਦੀ ਇਸ਼ੂਜ਼ ਐਦਾਂ ਦੇ ਬਾਅਦ ਚ ਨਾ ਆਏ। ਅਗਰੀਮੈਂਟ ਇੱਕ ਵਾਰੀ ਹੁੰਦਾ ਹੈਗਾ and it is done properly with all the supporting documentation, ਤੇ ਫਿਰ ਕੱਲ ਨੂੰ ਅਗਰ ਐਦਾਂ ਦਾ ਕੇਸ ਹੁੰਦਾ ਹੈਗਾ, ਵਾਈਫ ਸ਼ੁਰੂ ਕਰਦੀ ਹੈਗੀ ਜਬ ਹਸਬੈਂਡ ਸ਼ੁਰੂ ਕਰਦਾ against the other party, then ਉਹਨਾਂ ਨੂੰ ਅਗਰੀਮੈਂਟ ਦੇ ਅਗਰ ਟਰਮਸ ਡਰਾਫਟਡ ਹੈਗੇ ਐਂਡ ਦੇ ਡਰਾਫਟਡ ਵੈਲ, ਸੋ ਉਹਨੂੰ ਫਿਰ ਉਹ ਚੀਜ਼ ਦਾ ਪ੍ਰੋਟੈਕਸ਼ਨ ਮਿਲਦੀ ਹੈਗੀ। ਸੋ ਅਗਰੀਮੈਂਟਸ ਕਰਾਉਣ ਦਾ ਫਾਇਦਾ ਇਹ ਹੁੰਦਾ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਸਕਦੇ ਹੋ ਕਿ ਇਨ ਦੀ ਇਵੈਂਟ, ਗੋਡ ਫੋਰਬਿਡ, ਕੋਈ ਵੀ ਤਰ੍ਹਾਂ ਦੀ ਰੀਜ਼ਨ ਦੇ ਨਾਲ ਪਾਰਟੀ ਪਾਰਟ ਵੇ ਕਰਦੀ ਹੈ, ਤੇ ਉਹਨਾਂ ਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈਗੀ ਕਿ ਉਹਨਾਂ ਦੇ ਜੋ ਐਸੈਟਸ ਹੈਗੇ ਉਹ ਉਹ ਪ੍ਰੋਟੈਕਟਡ ਰਹੇ। ਐਂਡ ਹਾਂਜੀ
ਅੱਛਾ, ਇੱਕ ਇੱਕ ਸਵਾਲ ਹੋਰ ਬਹੁਤ ਜ਼ਰੂਰੀ ਹੈ ਮੈਡਮ ਜੀ, ਉਹ ਇਹ ਸਵਾਲ ਹੈ ਕਿ ਜਿਹੜੇ ਪੇਰੈਂਟਸ ਨੇ ਜਿੰਦੇ ਜੀ, ਤੁਸੀਂ ਜਾਣਦੇ ਹੋ ਕਿ ਦੋ ਇਸ਼ੂ ਨੇ, ਦੋ ਪਹਿਲੂ ਨੇ। ਇੱਕ ਤਾਂ ਹੈ ਕਿ ਕਈ ਵਾਰੀ ਬੱਚਿਆਂ ਦੇ ਨਾਂ ਤੇ ਪਹਿਲਾਂ ਜ਼ਮੀਨ ਜਾਂ ਕੋਈ ਵੀ ਪ੍ਰਾਪਰਟੀ, ਜੋ ਵੀ ਤੁਹਾਡੇ ਕੋਲ ਐਸੈਟਸ ਹੈਗਾ, ਨਾਂ ਜੀ ਕਰਾ ਦਿੰਦੇ ਆ, ਤਾਂ ਜਿਹੜੇ ਬੱਚੇ ਹੁੰਦੇ ਆ ਉਹ ਆਪਣਾ ਮਾਈਂਡ ਕਈ ਵਾਰੀ ਚੇਂਜ ਕਰ ਲੈਂਦੇ ਆ, ਜਾਂ ਫਿਰ ਉਹਨਾਂ ਦਾ ਬੱਚਾ ਤਾਂ ਸ਼ਾਇਦ ਨਾ ਕਰੇ, ਉਹਨਾਂ ਦੀ ਜਿਹੜੀ ਮਤਲਬ ਉਹਦੀ ਵਾਈਫ ਹੁੰਦੀ ਆ ਉਹਦਾ ਸੁਭਾਅ ਕੁਝ ਵੱਖਰਾ ਹੁੰਦਾ ਆ, ਤਾਂ ਫਿਰ ਉਹ ਸਮੱਸਿਆ ਖੜੀ ਹੋ ਜਾਂਦੀ ਆ। ਤਾਂ ਪੇਰੈਂਟਸ ਕਹਿੰਦੇ ਕਿ ਨਹੀਂ, ਅਸੀਂ ਜਿੰਦੇ ਜੀ ਆਪਣੀ ਪ੍ਰਾਪਰਟੀ ਬੱਚਿਆਂ ਦੇ ਨਾਂ ਨਹੀਂ ਕਰਾਉਣੀ। ਔਰ ਜਾਂ ਫਿਰ ਤੁਸੀਂ ਕੀ ਰეკਮੈਂਡ ਕਰਨੇ ਚਾਹੁੰਦੇ ਹੋ, ਜੇ ਨਹੀਂ ਕਰਾਉਂਦੇ ਵਿਲ ਆਪਣੇ ਬੱਚਿਆਂ ਦੇ ਨਾਂ ਤਾਂ ਫਿਰ ਬਹੁਤ ਵੱਡੀ ਸਮੱਸਿਆ ਆਉਂਦੀ ਆ, ਤਾਂ ਕਿੰਨੇ ਪਰਸੈਂਟ ਟੈਕਸ ਜਾਂ ਫਿਰ ਪ੍ਰਾਪਰਟੀ ਜਿਹੜੀ ਆ ਉਹ ਜਿਹੜਾ ਜੋ ਵੀ ਪ੍ਰਾਪਰਟੀ ਦਾ ਹਿੱਸਾ ਆ ਉਹਦੇ ਵਿੱਚੋਂ ਗਵਰਨਮੈਂਟ ਲੈ ਜਾਂਦੀ ਹੈ ਜੇ ਵਿਲ ਨਹੀਂ ਕਰਾਈ ਹੁੰਦੀ ਬੱਚਿਆਂ ਦੇ ਨਾਂ ਤੇ। ਕੀ ਕਹਿਣਾ ਚਾਹੁੰਦੇ ਹੋ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਨਾਂ ਤੇ ਵਿਲ ਕਰਾਉਣੀ ਚਾਹੀਦੀ ਆ, ਕਿੰਨੀ ਕੁ ਜ਼ਰੂਰੀ ਹੈ, ਜੇ ਕਰਾਉਣੀ ਚਾਹੀਦੀ ਹੈ ਤੇ ਬੱਚੇ ਜੇ ਤਿੰਨ ਨੇ, ਦੋ ਲੜਕੀਆਂ ਆ ਜਾਂ ਇੱਕ ਲੜਕਾ ਹੈ ਜਾਂ ਵਟਐਵਰ, ਜਾਂ ਦੋ ਲੜਕੇ ਹੀ ਆ, ਜਾਂ ਕਈ ਵਾਰੀ ਤੁਸੀਂ ਬੱਚਾ ਕਹਿਣੇ ਕਾਰਨ ਹੀ ਹੈ, ਪੇਰੈਂਟਸ ਜਿਹੜਾ ਆ ਉਹ ਜੀਂਦੇ ਜੀ ਇੱਕ ਬੱਚੇ ਦੇ ਨਾਂ ਕਰਾ ਸਕਦਾ ਆ, ਕਾਨੂੰਨ ਕੀ ਕਹਿੰਦਾ ਆ?
ਹਾਂਜੀ ਸੋ ਇਹਦੇ ਵਿੱਚ ਇਹ ਹੁੰਦਾ ਹੈਗਾ, it's very important, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਇੱਕ ਪੇਰੈਂਟ ਸਾਰਾ ਕੁਝ ਇੱਕ you know child ਨੂੰ ਸਾਰਾ ਕੁਝ ਦੇ ਕੇ ਜਾਏ। ਸੋ ਵਿਲ ਦੀ ਇਹ ਪਰਪਸ ਹੁੰਦੀ ਹੈਗੀ ਕਿ ਤੁਸੀਂ ਆਪਣੇ ਜੀਂਦੇ ਜੀ ਤੁਸੀਂ ਆਪਣੀ ਜੋ ਵੀ ਵਿਸ਼ੇਸ ਹੈਗੀ, ਜੋ ਵੀ ਤੁਹਾਡਾ ਬਣਾਇਆ ਹੋਇਆ ਹੈਗਾ, ਉਹ ਤੁਸੀਂ ਕਿਸ ਹਿਸਾਬ ਨਾਲ ਡਿਸਟ੍ਰੀਬਿਊਟ ਕਰਨਾ ਚਾਹੁੰਦੇ ਹੋ ਆਫਟਰ ਡੈਥ। ਸੋ will ਦੀ ਇਹ ਪਰਪਸ ਹੁੰਦੀ ਹੈ ਕਿ ਤੁਸੀਂ ਉਹਨੂੰ ਆਪਣਾ ਲਿਖ ਕੇ ਰੱਖ ਸਕਦੇ ਹੋ ਕਿ ਕੀ ਕੀ ਤੁਹਾਡੀ ਵਿਸ਼ੇਸ ਹੈਗੀ, ਕਿੱਦਾਂ ਕੀ ਚੀਜ਼ ਡਿਸਟ੍ਰੀਬਿਊਟ ਹੋਣੀ ਚਾਹੀਦੀ ਹੈ। ਵਿਲ ਦੇ ਨਾਲ ਅਸੀਂ ਇੱਕ ਤਾਂ ਪਾਵਰ ਆਫ ਅਟਾਰਨੀ ਵੀ ਬਹੁਤ ਜ਼ਰੂਰੀ ਰੈਕਮੈਂਡ ਕਰਦੇ ਹਾਂ, ਕਿਉਂਕਿ ਇਨ ਦਾ ਕੇਸ ਕੱਲ ਨੂੰ ਜਿੱਦਾਂ ਅਸੀਂ ਦੇਖਦੇ ਹੈਗੇ ਕਈ ਲੋਕੀ ਵੈਜੀਟੇਬਲ ਸਟੇਟ ਬਣ ਜਾਂਦੇ ਹੈਗੇ, they are mentally incapable, ਤੇ ਉਹਨਾਂ ਨੂੰ ਉਹਨਾਂ ਦੀ ਅਸਟੇਟ ਨੂੰ ਐਡਮਿਨਿਸਟਰ ਕਰਨ ਦੇ ਲਈ ਵੀ ਇੱਕ ਪਾਵਰ ਆਫ ਅਟਰਨੀ ਕਿਸੇ ਨੂੰ ਮਿਲੀ ਹੋਏ ਤੇ ਉਹ ਵੀ ਸੌਖਾ ਹੋ ਜਾਂਦਾ, ਜਾਂ ਉਹ ਆਪਣੇ ਕਿਸੇ ਜਾਣਕਾਰ ਨੂੰ ਬਣਾ ਸਕਦੇ, ਕੋਈ ਚਿਲਡਰਨ ਨੂੰ ਬਣਾ ਸਕਦੇ, ਤੇ ਉਹ ਵੀ ਜ਼ਰੂਰੀ ਹੁੰਦਾ ਹੈਗਾ। ਪ੍ਰੋਬਲਮਸ ਕੀ ਹੁੰਦੀ ਹੈਗੀ ਕਿ ਅਗਰ ਵਿਲ ਨਹੀਂ ਬਣੀ ਹੁੰਦੀ ਹੈਗੀ ਤੇ ਸਾਰਾ ਕੁਝ ਉਹ ਫਾਲ ਕਰਦਾ ਹੈ ਉਸ ਬੰਦੇ ਦੇ ਅਸਟੇਟ ਦੇ ਵਿੱਚ, ਐਂਡ ਫਿਰ ਅਸਟੇਟ ਦੇ ਵਿੱਚ ਕੀ ਹੁੰਦਾ ਹੈਗਾ ਕਿ ਟੈਕਸਸ ਟ੍ਰਿਗਰ ਹੋ ਜਾਂਦੇ ਹੈਗੇ। And so it is very important ਕਿ ਫੈਮਿਲੀ ਪਲੈਨਿੰਗ ਜਿੱਦਾਂ ਦੀ ਕੁਝ ਵੀ ਹੈਗਾ, ਇਹ ਹਰ ਕਿਸੇ ਨੂੰ ਬਣਾਉਣੀ ਚਾਹੀਦੀ ਹੈ in a timely way, and ਉਹ ਉਹ ਚੀਜ਼ ਦੀ ਕਾਪੀ ਜ਼ਰੂਰ ਰੱਖਣੀ ਚਾਹੀਦੀ ਹੈਗੀ, ਸੋ that ਕੱਲ ਨੂੰ ਕੋਈ ਵੀ ਐਦਾਂ ਦੀ you know situation ਹੁੰਦੀ ਹੈਗੀ ਤੇ ਹਰ ਕਿਸੇ ਨੂੰ ਪਤਾ ਹੋਏਗਾ ਕਿ ਠੀਕ ਹੈ, will the copy ਹੈਗੀ, ਵਿਲ ਦੇ ਵਿੱਚ ਜੋ ਵੀ ਲਿਖਿਆ ਹੋਇਆ ਹੈਗਾ ਉਹਨੂੰ ਅਸੀਂ ਫੋਲੋ ਕਰਾਂਗੇ।
ਅੱਛਾ, ਜੇ ਪਾਵਰ ਆਫ ਨਹੀਂ ਬਣਾਈ ਅਹ, ਬੱਚਿਆਂ ਦੇ ਨਾਂ ਤੇ ਪਾਵਰ ਆਫ ਅਟਾਰਨੀ ਪੇਰੈਂਟਸ ਨੇ, ਤਾਂ ਉਹਦਾ ਨੁਕਸਾਨ ਕੀ ਆ?
ਉਹਦਾ ਨੁਕਸਾਨ ਤਾਂ ਫਿਰ ਉਹੀ ਹੈਗਾ ਕਿ ਤੁਸੀਂ ਪਹਿਲਾਂ ਤਾਂ ਅਗਰ ਵਿਲ ਨਹੀਂ ਬਣਾਈ, ਉਹਦੇ ਵਿੱਚ ਅਸਟੇਟ ਟਰਸਟੀ ਜਿਹਨੂੰ ਨੂੰ ਅਸੀਂ ਕਹਿੰਦੇ ਹੈਗੇ, ਉਹਨਾਂ ਦੀ ਪਾਵਰ, ਉਹਨਾਂ ਦੀ ਰਿਸਪੌਂਸਿਬਿਲਿਟੀ ਇਹ ਹੁੰਦੀ ਹੈਗੀ ਕਿ ਉਹ ਐਡਮਿਨਿਸਟਰ ਕਰਦੇ ਹੈਗੇ ਅਸਟੇਟ ਨੂੰ। ਸੋ ਜਿੱਦਾਂ ਅਸੀਂ ਕਹਿੰਦੇ ਹੈਗੇ ਕਿ ਮਰਨ ਤੋਂ ਬਾਅਦ ਮੇਰਾ ਇਹ ਸਮਾਨ ਇੱਥੇ ਜਾਣਾ ਹੈ, ਉਹਨੂੰ ਜਾਣਾ ਹੈ, ਜੋ ਵੀ ਜੋ ਵੀ ਡਿਮਾਂਡਸ ਹੈਗੀ, ਉਹ ਸਾਰਾ ਅਸਟੇਟ ਟਰਸਟੀ ਦੀ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਅਗਰ ਵਿਲ ਨਹੀਂ ਬਣਾਈ ਹੈਗੀ ਤੇ ਕੋਰਟ ਦੇ ਵਿੱਚ ਸਾਨੂੰ ਪ੍ਰੋਬੇਟ ਦੀ ਐਪਲੀਕੇਸ਼ਨ ਡਾਲ ਕੇ ਸਾਨੂੰ ਇੱਕ ਤਾਂ ਪਹਿਲਾਂ ਅਸਟੇਟ ਟਰਸਟੀ ਅਪਾਇੰਟ ਕਰਾਉਣਾ ਪੈਂਦਾ ਹੈਗਾ। ਅਸਟੇਟ ਟਰਸਟੀ ਦੇ ਅਪਾਇੰਟਮੈਂਟ ਦੇ ਬਾਅਦ ਫਿਰ ਉਸ ਤੋਂ ਬਾਅਦ ਜਦੋਂ ਕੋਰਟ ਦਾ ਆਰਡਰ ਆਉਂਦਾ ਹੈਗਾ, ਫਿਰ ਉਹ ਪ੍ਰਾਪਰਟੀ ਡਿਸਟ੍ਰੀਬਿਊਸ਼ਨ ਹੁੰਦੀ ਹੈਗੀ। So it is, in short, in a nutshell, it ਉਹਦਾ ਪ੍ਰੋਬਲਮ ਇਹ ਹੈਗੀ ਕਿ ਕੰਪਲੈਕਸਿਟੀ ਉਹਦੀ ਵੱਧ ਜਾਂਦੀ ਹੈਗੀ, ਕੋਰਟ ਦੇ ਚੱਕਰ ਕੱਟਣੇ ਪੈਂਦੇ ਹੈਗੇ, there's taxes that are uh, that get triggered as well. So it is better, always better ਕਿ ਤੁਸੀਂ ਆਪਣੀ ਇੱਕ ਵਿਲ ਬਣਾਓ, ਵਿਲ ਦੇ ਨਾਲ ਪਾਵਰ ਆਫ ਅਟਾਰਨੀ ਵੀ ਰੱਖੋ।
ਤੁਹਾਡੇ ਕੋਲ ਭਾਵੇਂ ਕਿ ਵਿਲ ਵੀ ਬਣਾਓ ਤੇ ਪਾਵਰ ਆਫ ਅਟਾਰਨੀ ਬਣਾਓ, ਜੇ ਤੁਸੀਂ ਨਹੀਂ ਬਣਾਉਂਦੇ ਤਾਂ ਜਿਹੜਾ ਜ- ਮਤਲਬ ਗਵਰਨਮੈਂਟ ਆ, ਅਹ, ਉਹ ਫਿਰ ਕੁਝ ਹਿੱਸਾ ਪ੍ਰਾਪਰਟੀ ਦਾ ਗਵਰਨਮੈਂਟ ਜਿਹੜੀ ਆ ਉਹ ਲੈ ਜਾਂਦੀ ਆ। ਇਹ ਟਰੂ ਹੈ?
ਨਹੀਂ, ਨਾਟ ਨੈਸੈਸਰੀਲੀ ਅਸੀਂ ਇਹਨੂੰ ਕਹਿ ਸਕਦੇ ਟਰੂ ਹੈ। ਡਿਪੈਂਡ ਕਰਦਾ ਹੈਗਾ ਸਿਚੁਏਸ਼ਨ ਕੀ ਹੈਗੀ, ਹਰ ਕਿਸੇ ਦੇ ਫੈਕਟਸ ਕੀ ਹੈਗੇ। ਅਗਰ ਸਟੇਟ ਟਰਸਟੀ ਅਪਾਇੰਟ ਕੋਈ ਹੈਗਾ, ਕਿਉਂਕਿ ਯੂਜੂਅਲੀ ਕਈ ਵਾਰੀ ਅਸੀਂ ਦੇਖਦੇ ਹੈਗੇ ਇੱਥੇ ਸਟੂਡੈਂਟਸ ਆਉਂਦੇ ਹੈਗੇ, ਮਿਹਨਤ ਨਾਲ ਆਪਣਾ ਕੁਝ ਕਰਦੇ, ਬਟ ਉਹਨਾਂ ਦੇ ਕੋਲ ਕੋਈ ਮੈਂਬਰ ਨਹੀਂ ਹੁੰਦਾ, ਕੋਈ ਟਰਸਟਡ ਮੈਂਬਰ ਨਹੀਂ ਹੁੰਦਾ, ਫੈਮਿਲੀ ਉਹਨਾਂ ਦੀ ਇੰਡੀਆ ਬੈਠੀ ਹੁੰਦੀ ਹੈ ਤੇ ਫਿਰ ਉਹਨਾਂ ਦੇ ਲਈ ਦਿੱਕਤ ਹੋ ਜਾਂਦੀ ਹੈਗੀ। ਸੋ ਉਹੀ ਅਗਰ ਵਿਲ ਬਣੀ ਹੋਈ ਹੈਗੀ, ਉਹਦੇ ਵਿੱਚ ਇੰਸਟਰਕਸ਼ਨਸ ਕਲੀਅਰਲੀ ਲਿਖੀ ਹੈਗੀ ਕਿ ਅਗਰ ਐਦਾਂ ਦੀ ਸਿਚੁਏਸ਼ਨ ਹੁੰਦੀ ਹੈ ਤੇ ਫਿਰ who will be responsible, then it is easier. So ਤਾਂ ਹੀ ਕਰਕੇ ਅਸੀਂ ਹਮੇਸ਼ਾ ਇਹ ਚੀਜ਼ ਰੈਕਮੈਂਡ ਕਰਦੇ ਕਿ ਤੁਸੀਂ ਆਪਣੀ ਬਣਾ ਕੇ ਰੱਖੋ ਕਾਪੀ ਐਂਡ ਲਾਇਰ ਨੂੰ ਵੀ ਜ਼ਰੂਰ ਰੱਖੋ, ਤਾਂ ਕਿ ਕੱਲ ਨੂੰ ਇੱਦਾਂ ਦੀ ਸਿਚੁਏਸ਼ਨ ਹੋਏ ਤੇ ਦੋਨਾਂ ਦੇ ਕੋਲ ਕਾਪੀ ਪਈ ਹੈਗੀ ਉਹ ਚੀਜ਼ ਦੀ।
ਆਈ ਸੀ। ਇਸ ਵੇਲੇ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਰੂਹੀ ਕੁਮਾਰ, ਵਕੀਲ ਨੇ, ਅਤੇ ਤੁਹਾਨੂੰ ਕੋਈ ਵੀ, ਰੱਬ ਨਾ ਕਰੇ, ਐਸੀ ਕੋਈ ਸਮੱਸਿਆ ਆ ਜਾਵੇ, ਤੁਹਾਨੂੰ ਕੋਰਟ ਦੇ ਵਿੱਚ ਵਕੀਲ ਚਾਹੀਦਾ ਹੋਵੇ, ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੁਸੀਂ ਇਨਵੋਲਵ ਹੋ ਗਏ ਹੋ, ਥੈਫਟ ਦੇ ਵਿੱਚ, ਚੋਰੀ ਦੇ ਕੇਸ ਵਿੱਚ ਤੁਹਾਡੇ ਕੋਈ ਚਾਰਜ ਲੱਗ ਗਏ ਨੇ ਕਿਸੇ ਵੀ ਕਿਸਮ ਦੇ, ਲੜਾਈ ਝਗੜੇ ਦੇ, ਤਾਂ ਤੁਹਾਨੂੰ ਵਕੀਲ ਦੀ ਸੇਵਾਵਾਂ ਚਾਹੀਦੀਆਂ, ਤੁਸੀਂ ਜ਼ਮਾਨਤ ਕਰਾਉਣੀ ਹੈ ਔਰ ਜ਼ਮਾਨਤ ਕਰਾਉਣੀ ਹੈ, ਤੁਹਾਨੂੰ ਵੀਕਐਂਡ ਤੇ ਵੀ ਵਕੀਲ ਦੀ ਲੋੜ ਪੈ ਸਕਦੀ ਹੈ। ਜਾਂ ਫਿਰ ਇੱਕ ਹੋਰ ਸਵਾਲ ਹੈ ਕਿ ਨੰਬਰਸ ਆਫ ਅੱਜ ਕੱਲ੍ਹ ਲੋਕ ਜਿਹੜੇ ਵਿਜ਼ਟਰ ਇੰਡੀਆ ਤੋਂ ਆਉਂਦੇ ਨੇ ਕੈਨੇਡਾ ਦੇ ਵਿੱਚ, ਏਅਰਪੋਰਟ ਤੇ ਇਮੀਗ੍ਰੇਸ਼ਨ ਜਿਹੜੇ ਅਫਸਰ ਨੇ, ਸੀ ਬੀ ਐਸ ਏ ਵਾਲੇ ਨੇ, ਉਹ ਉਹਨਾਂ ਨੂੰ ਹੋਲਡ ਕਰ ਲੈਂਦੇ ਆ ਤੇ ਉਹਨਾਂ ਨੂੰ ਔਨ the spot ਉਹ ਸੈਟੀਸਫਾਈਡ ਨਹੀਂ ਹੁੰਦੇ ਤੇ ਡਿਪੋਰਟ ਕਰਨ ਦੇ ਆਰਡਰ ਇਸ਼ੂ ਕਰਦੇ ਰਾਈਟ ਕਿ ਤੁਹਾਨੂੰ ਅਸੀਂ ਡਿਪੋਰਟ ਰਾਈਟ ਅਵੇ ਕਰ ਰਹੇ ਹਾਂ। ਕੀ ਇਹਨਾਂ ਹਾਲਾਤਾਂ ਵਿੱਚ ਤੁਹਾਡੀਆਂ ਸਰਵਿਸ ਜਿਹੜੀਆਂ ਨੇ ਉਹ ਉਪਲਬਧ ਨੇ? ਕੀ ਤੁਸੀਂ ਸਰਵਿਸ ਦਿੰਦੇ ਹੋ ਏਅਰਪੋਰਟ ਤੇ ਆਣ ਕੇ ਤੁਸੀਂ ਜਿਹੜਾ ਪਰਿਵਾਰ ਪ੍ਰੋਬਲਮ ਵਿੱਚ ਹੈ, ਜਿਹੜਾ ਵਿਜ਼ਟਰ ਆਇਆ, ਜਿਹੜਾ ਜਿਹਦੀ ਐਂਟਰੀ ਹੋਈ ਹੈ, ਏਅਰਪੋਰਟ ਤੇ ਆ ਗਿਆ, ਪਰ ਉਹਨੂੰ ਏਅਰਪੋਰਟ ਤੇ ਜਿਹੜੇ ਅਫਸਰ ਨੇ ਉਹ ਕੰਸੀਡਰ ਨਹੀਂ ਕਰ ਰਹੇ ਕਿ ਇਹ ਭਾਵੇਂ ਵੀਜ਼ਾ ਲੱਗਾ ਹੋਇਆ, ਉਹ ਮੋਸਟ ਆਫ the time ਅੱਜ ਕੱਲ੍ਹ ਰਿਫਿਊਜ਼ ਕਰ ਦਿੰਦੇ ਨੇ ਕਿ you have to go back, ਕਿ ਤੁਸੀਂ ਇੱਥੇ ਰਹਿ ਕੇ ਵਾਪਸ ਨਹੀਂ ਜਾਣਾ, ਤੇ ਜਿਸ ਕਰਕੇ ਅਸੀਂ ਤੁਹਾਨੂੰ ਡਿਪੋਰਟ ਰਾਈਟ ਅਵੇ ਕਰ ਰਹੇ ਹਾਂ। ਤੁਹਾਡੀਆਂ ਸੇਵਾਵਾਂ ਲੋਕ ਲੈ ਸਕਦੇ ਨੇ?
ਸੋ ਬਸ ਜੀ, ਉਹ ਥੋੜਾ ਜਿਹਾ ਕੰਟੈਕਸਟ ਹੋਏਗਾ ਇਮੀਗ੍ਰੇਸ਼ਨ ਦਾ। ਅਸੀਂ ਇਮੀਗ੍ਰੇਸ਼ਨ ਨਹੀਂ ਕਰਦੇ, ਬਟ ਅਗਰ ਉਹਦੇ ਵਿੱਚ ਸਿਚੁਏਸ਼ਨ ਏਦਾਂ ਹੁੰਦੀ ਹੈਗੀ ਕਿ ਉਹਨਾਂ ਨੂੰ ਡਿਟੇਨ ਕੀਤਾ ਹੋਇਆ ਹੈਗਾ for some sort of criminal charges, ਤੇ ਹਾਂਜੀ, ਉਹਦੇ ਵਿੱਚ ਅਸੀਂ ਜ਼ਰੂਰ ਹੈਲਪ ਕਰ ਸਕਦੇ ਹਾਂ, ਬਿਲਕੁਲ।
ਆ ਮਤਲਬ ਜੇ ਜ਼ਮਾਨਤ ਕਰਾਉਣੀ ਹੋਵੇ ਤਾਂ ਤੁਸੀਂ ਕਰਾ ਸਕਦੇ ਹੋ?
ਬਿਲਕੁਲ ਜੀ।
ਆਈ ਸੀ। ਜੇ ਵੀਕਐਂਡ ਤੇ ਕੋਈ ਕ੍ਰਾਈਮ ਕਰ ਬੈਠਦਾ ਆ ਔਰ ਫੈਮਿਲੀ ਡਿਸਪਿਊਟ ਹੋ ਜਾਂਦਾ ਆ, ਤਾਂ ਵੀ ਤੁਸੀਂ ਵੀਕਐਂਡ ਤੇ ਇਹ ਸਰਵਿਸ ਦਿੰਦੇ ਹੋ?
ਬਿਲਕੁਲ ਜੀ। ਐਂਡ ਮੈਂ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹੂੰਗੀ ਕਿ ਅਸੀਂ ਜੋ ਵੀ ਇੱਥੇ ਸਾਡੇ ਆਫਿਸ ਦੀ ਪਾਲਿਸੀ ਹੈਗੀ, ਕੋਈ ਵੀ ਡਿਸਕਸ਼ਨਸ ਕਰਦੇ ਹੈਗੇ, ਐਵਰੀਥਿੰਗ is confidential. ਸੋ ਇਹ ਚੀਜ਼ ਦੀ ਕਿਸੇ ਨੂੰ ਵੀ ਫਿਕਰ ਨਹੀਂ ਹੋਣੀ ਚਾਹੀਦੀ ਹੈਗੀ, ਕਿਉਂਕਿ ਸਾਡੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ, ਦੇਸੀ ਫੈਮਿਲੀਜ਼ ਦੇ ਵਿੱਚ ਇਹ ਚੀਜ਼ ਬਹੁਤ ਇੰਪੋਰਟੈਂਟ ਹੁੰਦੀ ਹੈਗੀ ਕਿ ਕੋਈ ਗੱਲ ਕਿੱਥੇ ਵੀ ਬਾਹਰ ਨਾ ਜਾਏ, ਤੇ ਇਹ ਚੀਜ਼ ਦੀ ਅਸੀਂ ਗਾਰੰਟੀ ਦਿੰਦੇ ਹੈਗੇ ਕਿ it is hundred percent confidential. ਜੋ ਗੱਲ ਤੁਸੀਂ ਆ ਕੇ ਸਾਨੂੰ ਦੱਸਦੇ ਹੋ, ਅਸੀਂ ਉਹ ਸਾਡੇ ਆਫਿਸ ਦੇ ਵਿੱਚ ਹੀ ਰਹਿੰਦੀ ਹੈ।
ਜੇ ਤੁਸੀਂ ਪਾਵਰ ਅਟਾਰਨੀ ਬਣਾਉਣਾ ਚਾਹੁੰਦੇ ਹੋ, ਕੋਈ ਰਾਹਦਾਰੀ ਬਣਾਉਣੀ, ਡੈਕਲੇਰੇਸ਼ਨ ਤਿਆਰ ਕਰਾਉਣੀ ਹੈ ਜਾਂ ਫਿਰ ਕੋਈ ਹੋਰ ਡਾਕੂਮੈਂਟ ਤਿਆਰ ਕਰਾਉਣਾ ਹੈ ਲੀਗਲ, ਤੁਸੀਂ ਅਟੈਸਟਡ ਕਰਾਉਣਾ ਹੈ ਡਾਕੂਮੈਂਟ, ਤਾਂ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ ਆਪਣੇ ਰੂਹੀ ਕੁਮਾਰ ਜੀ। ਅਤੇ ਨਾਲ ਨਾਲ ਇਹ ਵੀ ਅਸੀਂ ਜਾਣਕਾਰੀ ਦੇ ਦਈਏ, ਇੱਕ ਸਵਾਲ ਲਾਸਟ ਹੈ, ਜਿਹੜੀ ਪਾਵਰ ਆਫ ਅਟਾਰਨੀ ਅਸੀਂ ਕੈਨੇਡਾ ਵਿੱਚ ਬਣਾਉਂਦੇ ਆ, ਤਾਂ ਜਿਹੜੀ ਉਹਨਾਂ ਦੇ ਪਰਿਵਾਰ ਦੀ ਪ੍ਰਾਪਰਟੀ ਇੰਡੀਆ ਵਿੱਚ ਹੈ, ਕੀ ਉਸ ਪ੍ਰਾਪਰਟੀ ਦੀ ਵੀ ਤੁਸੀਂ ਪਾਵਰ ਆਫ ਅਟਾਰਨੀ will ਬਣਾ ਸਕਦੇ ਹੋ, ਜਾਂ ਫਿਰ ਤੁਹਾਨੂੰ ਉਸ ਕੰਟਰੀ ਵਿੱਚ ਹੀ ਉਹ ਫਿਰ ਵੈਲਿਡ ਹੁੰਦੀ ਹੈ ਜਿਸ ਕੰਟਰੀ ਵਿੱਚ ਬਣਾਈ ਹੁੰਦੀ ਹੈ, ਉੱਥੋਂ ਤੱਕ ਹੀ ਸੀਮਤ ਹੈ? ਜਾਣੀ ਕਿ ਇੱਥੋਂ ਦੀ ਵਿਲ ਬਣਾਈ ਹੋਈ, ਇੱਥੇ ਦੇ ਐਸੈਟਸ ਬੈਂਕ ਵਿੱਚ ਨੇ ਜਾਂ ਇੱਥੇ ਜ਼ਮੀਨ ਆ, ਉਹੀ ਸਿਰਫ ਤੁਹਾਡੀ ਪਾਵਰ ਆਫ ਅਟਾਰਨੀ ਵਿੱਚ ਲਿਖੇ ਜਾ ਸਕਦੇ, ਜਾਂ ਫਿਰ ਤੁਸੀਂ ਜਿਹੜੀ ਪਾਵਰ ਆਫ ਅਟਾਰਨੀ ਤਿਆਰ ਕਰਦੇ ਹੋ, ਵਿਲ ਤਿਆਰ ਕਰਦੇ ਹੋ, ਤਾਂ ਕਿਸੇ ਵੀ ਦੁਨੀਆ ਵਿੱਚ ਕਿਤੇ ਵੀ ਪ੍ਰਾਪਰਟੀ ਆ, ਉਹ ਵੀ ਤੁਸੀਂ ਕਲਾਇੰਟ ਉਸ ਪਾਵਰ ਆਫ ਅਟਾਰਨੀ ਨੂੰ ਤਿਆਰ ਕਰ ਸਕਦਾ?
ਹਾਂਜੀ, ਸੋ ਅਸੀਂ ਇੱਥੇ ਓਨਟਾਰੀਓ ਦੇ ਪ੍ਰੈਕਟਿਸਿੰਗ ਲਾਇਰਸ ਹੈਗੇ, ਸੋ ਇੱਥੇ ਦੀ ਜਿੰਨੀ ਵੀ ਪ੍ਰਾਪਰਟੀਜ਼ ਹੈਗੀ, ਉਹ ਤਾਂ ਕਵਰਡ ਹੁੰਦੀ ਹੈਗੀ। ਅਗਰ ਇੰਡੀਆ ਦੀ ਪ੍ਰਾਪਰਟੀ ਹੈਗੀ, ਉਹਦੇ ਲਈ ਅਸੀਂ ਸੁਜੈਸਟ ਕਰਦੇ ਹੈਗੇ ਕਿ it is better ਉੱਥੇ ਦੇ ਵਕੀਲ ਢੂੰਡ ਕੇ, ਜੋ ਉੱਥੇ ਰਹਿੰਦੇ ਹੈਗੇ, ਉਹਨਾਂ ਦੇ ਲਾਇਸੈਂਸ ਉੱਥੇ ਦੇ ਹੈਗੇ, ਉਹਨਾਂ ਨੂੰ ਤੁਸੀਂ ਪੁੱਛੋ ਉਹ ਚੀਜ਼। ਬਟ ਡਿਪੈਂਡ ਕਰਦਾ ਹੈਗਾ, ਹਰ ਕੇਸ ਦਾ ਫੈਕਟਸ ਡਿਫਰੈਂਟ ਹੁੰਦੀ ਹੈਗੀ, ਸੋ ਉਹ ਚੀਜ਼ it would have to depend on the situation, but in short, no, ਅਸੀਂ ਉਹ ਚੀਜ਼ ਨਹੀਂ ਕਰਦੇ।
ਆਈ ਸੀ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਫਿਰ ਦੱਸੀਏ ਕਿ ਰੂਹੀ ਕੁਮਾਰ ਜੀ ਉੱਘੇ ਵਕੀਲ ਨੇ, ਤੁਹਾਡੀ ਭਾਸ਼ਾ ਬੋਲਦੇ ਨੇ ਔਰ ਕ੍ਰਿਮੀਨਲ ਔਰ ਰੀਅਲ ਸਟੇਟ ਦੇ ਸੰਬੰਧ ਵਿੱਚ ਪਾਵਰ ਅਟਾਰਨੀ ਤਿਆਰ ਕਰਾਉਣੀ ਹੈ, ਵਿਲ ਤਿਆਰ ਕਰਾਉਣੀ ਹੈ, ਤਾਂ ਇਹਨਾਂ ਨੇ ਸੇਵਾਵਾਂ ਲੈਣੀਆਂ ਆ, ਜਾਂ ਫਿਰ ਤੁਸੀਂ ਜ਼ਮਾਨਤ ਕਰਾਉਣੀ ਹੈ, ਬੇਲ, ਤਾਂ ਨੰਬਰ ਹੈ ਨੌਂ ਪੰਜ ਚਾਰ ਪੰਜ ਪੰਜ ਅਠਾਈ ਪਚਾਸੀ ਤੇ ਇਹਨਾਂ ਦਾ ਐਡਰੈਸ ਖੁਦ ਦੱਸਣਗੇ। ਇੱਕ ਵਾਰੀ ਐਡਰੈਸ ਰਿਪੀਟ ਕਰੋਗੇ ਕਾਈਂਡਲੀ ਪਲੀਜ਼?
ਹਾਂਜੀ, ਐਡਰੈਸ ਸਾਡਾ ਹੈਗਾ ਇੱਕ ਸੌ ਪੰਤਾਲੀ Clarence Street, Unit twenty two, Brampton ਦੇ ਵਿੱਚ। ਮੇਜਰ ਇੰਟਰਸੈਕਸ਼ਨ ਹੈਗੀ Kennedy Road and Clarence Street.
I see. ਮਿਹਰਬਾਨੀ ਜੀ, good luck for your future.
Thank you, thank you Bassi ji.
Thank you.
Bye.
Separation, custody of children, child support, spousal ਸੱਤ ਦੇ ਵਿੱਚ ਨਿਊ ਸਟਾਰ ਪੀਜ਼ਾ, ਚਿਕਨ ਵਾਲਾ ਪੀਜ਼ਾ ਤੇ ਚਾਹੇ ਫਿਰ ਫੁੱਲੀ ਵੈਜੀਟੇਰੀਅਨ ਪੀਜ਼ਾ ਲੈਣਾ ਹੋਵੇ, ਨਾਲ ਦੀ ਨਾਲ ਤੁਹਾਨੂੰ ਮਿਲਣਗੀਆਂ ਹਰ ਤਰ੍ਹਾਂ ਦੀਆਂ ਵਿੰਗਸ ਤੋਂ ਇਲਾਵਾ ਹੋਰ ਵੀ ਬਹੁਤ ਤਰ੍ਹਾਂ ਦੀਆਂ ਆਈਟਮਸ ਮਿਲਦੀਆਂ ਨੇ। ਦਸ ਨੌ ਸੌ ਸੱਤਰ Bramalea Road, unit number ਸੱਤ, ਡਿਲੀਵਰੀ।